ਜਿਨ੍ਹਾਂ ਦਾ ਮਨ ਕਿਸੇ ਪਦਾਰਥਾਂ ਵਿੱਚ ਨਹੀਂ ਪਰਚਿਆ, ਵਿਸ਼ਿਆਂ ਵਿੱਚ ਨਹੀਂ ਪਰਚਿਆ, ਪਰਚਿਆ ਕਿੱਥੇ ਹੈ? ਉਹ ਪਰਮੇਸ਼ਰ ਦੇ ਨਾਮ ਵਿੱਚ ਪਰਚਿਆ ਹੈ।
ਧੰਨ ਮਾਤਾ ਪਿਤ ਤਾ ਕੇ ਆਹੀ।
ਕਿ ਧੰਨ ਹੈ ਉਹਨਾਂ ਦੀ ਮਾਤਾ, ਧੰਨ ਹੈ ਪਿਤਾ, ਜਿਨ੍ਹਾਂ ਨੇ ਐਸੇ ਸੰਤਾਂ ਨੂੰ ਜਨਮ ਦਿੱਤਾ ਹੈ। ਧੰਨ ਬਾਬਾ ਖਜ਼ਾਨ ਸਿੰਘ ਜੀ।
ਬਿਜਲੀ ਚਮਕ ਦਿਖਾਵਤ ਆਪਣੀ।
ਤੇ ਹੁਣ ਸਾਉਣ ਭਾਦੋ ਦਾ ਮਹੀਨਾ ਹੈ, ਆਕਾਸ਼ ਦੇ ਵਿੱਚ ਬਿਜਲੀਆਂ ਚਮਕਦੀਆਂ ਹਨ।
ਜਲ ਮਾਇਆ ਕੀ ਦਮਕਤ ਖਪਨੀ।
ਇਸ ਤਰ੍ਹਾਂ ਜਿਹੜੀ ਮਾਇਆ ਹੈ, ਉਹ ਆਪਣੀ ਚਮਕਾ ਵਿਖਾ ਰਹੀ, ਆਪਣਾ ਪ੍ਰਭਾਵ ਪਾਉਂਦੀ ਹੈ ਜੀਵਾਂ ਤੇ।
ਕਾਲੀ ਘਟ ਕਾਲੀ ਜਿਉ ਸੋਹੈ।
ਜਿਵੇਂ ਕਾਲੀ ਘਟਾ ਸੋਹਣੀਆਂ ਹਨ।
ਬਗਲੇ ਊਜਲ ਦਾਂਤ ਉਡੋਹੈ।
ਤੇ ਬਗਲੇ ਜਿਹੜੇ ਨੇ, ਉਹ ਡੱਡਾਂ ਮੱਛੀਆਂ ਨੂੰ ਖਾਣ ਵਾਸਤੇ ਜਾਂਦੇ ਹਨ ਦੰਦ ਕੱਢ ਕੱਢ ਕੇ।
ਗਰਜ ਘਟਾ ਕੀ ਗਰਜਨ ਜਾਨੋ।
ਤੇ ਜਿਵੇਂ ਜੋ ਗਰਜ ਪੈਂਦੀ ਹੈ, ਘਟਾ ਜਦੋਂ ਚੜ੍ਹ ਕੇ ਆਉਂਦੀਆਂ ਨੇ, ਬੱਦਲ ਦੀ ਗਰਜ।